ਹਾਂਜੀ ਐਸਪੀ ਸਾਹਿਬ, ਕੀ ਮਾਮਲਾ ਹੈ?
ਜਿਵੇਂ ਕਿ ਆਪਾਂ ਨੂੰ ਪਤਾ ਹੈ ਕਿ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਖਿਲਾਫ ਇੱਕ ਜ਼ਬਰਦਸਤ ਜਿਹੜੀ ਮੁਹਿੰਮ ਆ ਉਹ ਚਲਾਈ ਜਾ ਰਹੀ ਹੈ, ਜਿਸ ਦੇ ਵਿੱਚ ਮਾਨਯੋਗ ਡੀਜੀਪੀ ਸਾਹਿਬ ਦੀ ਰਹਿਨੁਮਾਈ ਥੱਲੇ ਔਰ ਮਾਨਯੋਗ ਐਸਐਸਪੀ kapurthala ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਸੀ.ਆਈ.ਏ kapurthala ਨੂੰ ਕੱਲ੍ਹ ਬਹੁਤ ਅੱਛੀ ਸਫਲਤਾ ਜਿਹੜੀ ਹੈਗੀ ਆ ਉਹ ਨਸ਼ਿਆਂ ਦੇ ਖਿਲਾਫ ਮਿਲੀ ਹੈ, ਜਿਹਦੇ ਵਿੱਚ ਅਸੀਂ 3 ਕੇਸ ਰਜਿਸਟਰ ਕੀਤੇ ਹੈਗੇ ਆ, 2 ਕਮਰਸ਼ੀਅਲ ਕੁਆਂਟੀਟੀ ਦੇ ਹੈਗੇ ਆ ਔਰ ਇਹਦੇ ਵਿੱਚ 5 ਅਸੀਂ ਦੋਸ਼ੀ ਜਿਹੜੇ ਆ ਉਹ ਅਰੈਸਟ ਕੀਤੇ ਹੈਗੇ। ਇਹਦੇ ਵਿੱਚ ਇੱਕ ਲੜਕਾ ਅਨਿਲ ਕੁਮਾਰ ਹੈਗਾ, ਉਹ ਬਿਹਾਰ ਤੋਂ ਆ, ਉਹਦੇ ਕੋਲੋਂ 2 ਕਿਲੋ 600 ਗ੍ਰਾਮ ਜਿਹੜੀ ਓਪੀਅਮ ਹੈ, ਅਫੀਮ ਹੈ, ਸਾਨੂੰ ਉਹ ਮਿਲੀ ਹੈ ਔਰ ਉਹਦੇ ਖਿਲਾਫ ਅਸੀਂ ਕੇਸ ਰਜਿਸਟਰ ਕੀਤਾ ਥਾਣਾ ਸਦਰ 'ਚ। ਉਸ ਤੋਂ ਇਲਾਵਾ 250 ਗ੍ਰਾਮ ਜਿਹੜੀ ਆ ਉਹ ਵੀ ਕਮਰਸ਼ੀਅਲ ਕੁਆਂਟੀਟੀ ਹੈਗੀ ਆ, ਦੋ ਲੜਕਿਆਂ ਤੋਂ ਮਿਲੀ ਹੈ ਸਾਨੂੰ। ਇੱਕ ਦਾ ਨਾਮ ਮੇਜਰ ਹੈਗਾ ਤੇ ਦੂਸਰੇ ਦਾ ਨਾਮ ਲਖਵਿੰਦਰ ਹੈਗਾ। ਇਹ ਬਸਤੀ ਜੋਗੀਵਾਲ ਦੇ ਹੈਗੇ ਰਹਿਣ ਵਾਲੇ, ਥਾਣੇ ਅਜਨਾਲੇ ਦੇ। ਉਹ ਇੱਥੇ ਡਿਲੀਵਰੀ ਦੇਣ ਆਏ ਸੀਗੇ, ਉਹਨਾਂ ਨੂੰ ਅਸੀਂ ਐਪਰੀਹੈਂਡ ਕੀਤਾ ਸਾਡੀ ਸੀ.ਆਈ.ਏ ਦੀ ਟੀਮ ਨੇ ਔਰ ਉਹਨਾਂ ਕੋਲੋਂ 250 ਗ੍ਰਾਮ ਜਿਹੜੀ ਹੈ ਹੈਰੋਇਨ ਸਾਨੂੰ ਮਿਲੀ ਹੈਗੀ ਹੈ, ਉਹਦੇ ਖਿਲਾਫ ਵੀ ਅਸੀਂ ਕੇਸ ਰਜਿਸਟਰ ਕੀਤਾ ਹੈਗਾ। ਔਰ ਉਸ ਤੋਂ ਇਲਾਵਾ ਦੋ ਲੇਡੀਜ਼ ਜਿਹੜੀਆਂ ਕਿ ਇੱਕ ਨਵਾਂ ਪਿੰਡ ਭੱਠੇ ਦੀ ਹੈਗੀ ਹੈ, ਜਿਹਦਾ ਨਾਮ ਕੁਲਵੰਤ ਕੌਰ ਹੈ ਕੰਤੋਂ, ਜਿਹਦੇ ਖਿਲਾਫ 6 ਕੇਸ ਪਹਿਲਾਂ ਹੀ ਦਰਜ ਹੈਗੇ ਆ ਨਸ਼ੇ ਦੇ, ਉਹਨੂੰ ਐਪਰੀਹੈਂਡ ਕੀਤਾ ਅਸੀਂ ਥਾਣਾ ਕੋਤਵਾਲੀ ਦੀ ਪੁਲਿਸ ਨੇ। ਔਰ ਇੱਕ ਉਹਦੇ ਨਾਲ ਲੜਕੀ ਪੂਜਾ ਹੈਗੀ ਆ ਲੇਡੀ, ਉਹਨੂੰ ਵੀ ਅਸੀਂ ਅਰੈਸਟ ਕੀਤਾ। ਉਹ ਲਾਠੀਆਂ ਸੁਲਤਾਨਪੁਰ ਲੋਧੀ ਦੀ ਰਹਿਣ ਵਾਲੀ ਹੈ। ਉਹਦੇ ਖਿਲਾਫ ਵੀ ਪਹਿਲਾਂ ਕਮਰਸ਼ੀਅਲ ਕੁਆਂਟੀਟੀ ਦੇ ਕੇਸ ਰਜਿਸਟਰਡ ਹੈ ਆਲਰੇਡੀ। ਔਰ 5 ਅਸੀਂ ਉਹ ਜਿਹੜੇ ਹੈਗੇ ਆ ਦੋਸ਼ੀ ਕੱਲ੍ਹ ਅਰੈਸਟ ਕੀਤੀ ਹੈ। ਸੀ.ਆਈ.ਏ ਸਟਾਫ ਵੱਲੋਂ ਬਹੁਤ ਅੱਛਾ ਕੰਮ ਕੀਤਾ ਹੈਗਾ ਇੱਥੇ, ਜਿਹਦੇ ਵਿੱਚ ਡੀਐਸਪੀ ਡੀ ਸਾਹਿਬ ਨੇ, ਇੰਸਪੈਕਟਰ ਸੀ.ਆਈ.ਏ ਜਰਨੈਲ ਸਿੰਘ ਔਰ ਇਹਨਾਂ ਦੀ ਸਾਰੀ ਟੀਮ ਨੇ ਬਹੁਤ ਅੱਛਾ ਕੰਮ ਕੀਤਾ ਹੈ। ਔਰ ਅਸੀਂ ਇਹ ਵਚਨਬੱਧ ਹਾਂ ਕਿ ਨਸ਼ਿਆਂ ਦੇ ਖਿਲਾਫ ਅਸੀਂ kapurthala ਵਿੱਚ ਜਿਹੜੀ ਜ਼ਬਰਦਸਤ ਮੁਹਿੰਮ ਜਿਹੜੀ ਆ ਨਸ਼ਾ ਸਮਗਲਰਾਂ ਦੇ ਖਿਲਾਫ ਵਿੱਢੀ ਹੋਈ ਹੈ ਔਰ ਅਸੀਂ ਪਹਿਲਾਂ ਵੀ ਇਹਨਾਂ ਨੂੰ ਸਖਤ ਵਾਰਨਿੰਗ ਦਿੱਤੀ ਹੈ, ਹੁਣ ਫਿਰ ਅਸੀਂ ਇਹਨਾਂ ਨੂੰ ਵਾਰਨਿੰਗ ਦਿੰਦੇ ਹਾਂ ਕਿ ਉਹ ਆਪਣਾ ਜਿਹੜਾ ਗਲਤ ਕੰਮ ਹੈ ਉਹ ਛੱਡ ਦੇਣ।
ਸਰ, ਪਹਿਲੇ ਮਾਮਲੇ 'ਚ, ਫੀਮ ਵਾਲੇ ਮਾਮਲੇ 'ਚ ਥੋੜਾ ਬਰੀਫ ਦੱਸ ਸਕਦੇ ਕਿਸ ਤਰ੍ਹਾਂ ਫੀਮ ਲੈ ਕੇ ਆਏ, ਕਿੱਥੋਂ ਲੈ ਕੇ ਆਏ, ਕਿੱਥੇ ਦੇਣ ਆਏ ਸੀ, ਕਿਸ ਤਰ੍ਹਾਂ ਇਹ ਕੀ ਨਾਮ ਉਹਨਾਂ ਨੇ, ਕਿਸ ਤਰ੍ਹਾਂ ਟਰੈਪ ਕੀਤਾ?
ਅਫੀਮ ਵਾਲੇ ਕੇਸ ਵਿੱਚ ਮੈਂ ਦੇਖਿਆ ਕਿ ਮੋਤੀਹਾਰੀ ਦਾ ਅਨਿਲ ਕੁਮਾਰ ਹੈ ਰਹਿਣ ਵਾਲਾ ਹੈ। ਇਹ ਬਿਹਾਰ ਤੋਂ ਅਫੀਮ ਜਿਹੜੀ ਉਹ ਲਿਆ ਕੇ ਇੱਥੇ ਵੇਚਣੀ ਸੀਗੀ ਇਹਨਾਂ ਨੇ। 2 ਕਿਲੋ 600 ਗ੍ਰਾਮ ਅਫੀਮ ਹੈ। ਇਹਦਾ ਇੱਕ ਸਾਥੀ ਜਿਹੜਾ ਸੰਤੋਸ਼, ਉਹ ਇਹ ਜਿਹੜਾ ਕਿ ਉਹ ਬਿਹਾਰ ਸਾਨੂੰ ਪਤਾ ਲੱਗਿਆ ਵੀ ਵਾਪਸ ਚਲਾ ਗਿਆ ਹੈ। ਉਹਦੇ ਖਿਲਾਫ ਵੀ ਸਾਡੀਆਂ ਟੀਮਾਂ ਜਿਹੜੀਆਂ ਵਰਕ ਕਰ ਰਹੀਆਂ ਹੈਗੀਆਂ, ਉਹਨੂੰ ਵੀ ਅਸੀਂ ਜਲਦੀ ਐਪਰੀਹੈਂਡ ਕਰਾਂਗੇ।
ਸਰ, ਹੈਰੋਇਨ ਵਾਲਾ ਆਇਆ?
ਨਾਮਜ਼ਦ ਕੀਤਾ ਜੀ ਇਸ ਕੇਸ 'ਚ?
ਹਾਂਜੀ।
ਸੰਤੋਸ਼ ਨੂੰ?
ਹਾਂਜੀ।
ਤੇ ਸਰ, ਇੱਕ ਜਿਹੜਾ ਹੁਣ ਜਿਹੜੀਆਂ ਦੋ ਲੇਡੀਜ਼ ਹੈਗੀਆਂ ਬੜੀਆਂ, ਜਿਹਨਾਂ ਤੋਂ 40 ਗ੍ਰਾਮ ਰਿਕਵਰੀ ਹੈ ਇਹ ਕਨਵਿਕਟਡ ਹੈਗੀ ਜਿਹੜੇ ਕੇਸ ਨੂੰ 18 2018
ਜੀ। ਇਹਨਾਂ ਦੇ ਖਿਲਾਫ ਹਾਂਜੀ ਕੇਸ ਚੱਲ ਰਿਹਾ, ਇਹਨਾਂ ਨੂੰ ਵੈਰੀਫਿਕੇਸ਼ਨ ਕਰ ਰਹੇ ਹਾਂ ਅਸੀਂ। 6 ਕੇਸ ਇਹਨਾਂ ਦੇ ਖਿਲਾਫ, ਤੋਂ ਪਹਿਲੇ ਦੇ ਖਿਲਾਫ ਕੁਲਵੰਤ ਤੇ ਰਜਿਸਟਰਡ ਹੈਗੇ ਆ ਤੇ ਤਿੰਨ ਜਿਹੜੀ ਹੈ ਦੂਜੀ ਦੇ ਖਿਲਾਫ।
ਮਤਲਬ ਕਿ ਇਹ ਕਨਵਿਕਟ ਨਹੀਂ ਹੈ?
ਜੇਲ੍ਹ ਤੋਂ ਇਹ ਚੀਜ਼ ਵੈਰੀਫਾਈ ਠੀਕ ਹੈ।
ਬੇਲ
ਭਾਜੀ, ਅਜਨਾਲਾ ਵਾਲੇ ਜਿਹੜੇ ਹੈਗੇ ਆ ਦੋ, ਜਿਹੜਾ ਪਹਿਲਾ ਪਰਚਾ ਆ ਤੇ ਉਹ ਆਏ, ਉਹਨਾਂ ਦਾ ਲਿੰਕ ਕਿੱਥੋਂ, ਯਾਨੀ ਕਿ ਡਿਲੀਵਰੀ ਕਿੱਥੋਂ ਦੇਣ ਆਏ ਸੀਗੇ ਤੇ ਬਾਰਡਰ ਪਾਰ ਤੋਂ ਲਿੰਕ ਹੈ ਕਿ ਖੇਤ
ਸਰ, ਦੂਸਰੇ ਦੂਸਰੇ ਮਾਮਲੇ
ਇਹ ਇਨਵੈਸਟੀਗੇਟ ਕਰ ਰਹੇ ਹਾਂ ਅਸੀਂ, ਇਹ ਜਾਂਚ ਦਾ ਵਿਸ਼ਾ ਹੈ, ਉੱਤੇ ਅਸੀਂ ਵਰਕ ਕਰ ਰਹੇ ਹਾਂ।
ਕਿਵੇਂ ਆਏ? ਤੇ ਇਹ ਅਟਰੈਕਟ ਕਿੱਦਾਂ ਹੋਏ? ਕੋਈ ਪਹਿਲਾ ਫਸਟ ਟਾਈਮ ਆ ਜਾਂ ਤਾਂ ਪਹਿਲਾਂ
ਇਹ ਇਨਫੋਰਮੇਸ਼ਨ ਸੀਗੀ ਸਾਨੂੰ, ਸੀਕ੍ਰੇਟ ਇਨਫੋਰਮੇਸ਼ਨ ਸੀਗੀ ਵੀ ਇਹ ਬੰਦੇ ਕੰਮ ਕਰਦੇ ਆ, ਉਹ ਇੱਧਰ ਲੈ ਕੇ ਆ ਰਹੇ ਆ।
ਡਿਲੀਵਰੀ ਕਿਹਨੂੰ ਦੇਣ ਆ ਰਹੇ ਸੀ?
ਉਹ ਬੰਦਾ ਸਾਡੇ ਨੈਟ ਵਿੱਚ ਹੈ, ਉੱਤੇ ਅਸੀਂ ਟੀਮਾਂ ਲਾਈਆਂ ਹੋਈਆਂ, ਉਹ ਜਲਦੀ ਉਹਨੂੰ ਅਸੀਂ
ਇਹਨਾਂ ਦੇ ਕੋਈ ਰਿਮਾਂਡ ਮਿਲਿਆ ਹੋਵੇ ਜਾਂ ਕੋਰਟ ਪੇਸ਼?
2 ਦਿਨ ਦਾ ਰਿਮਾਂਡ ਇਹਨਾਂ ਦਾ, 2 ਦਿਨ ਦਾ।
ਸਾਰਿਆਂ ਦਾ ਹੀ?
Thank you so much.